लारिया तो अके कामरेडा ने सदर थाना मुखी का दा पुतला फूकिया जायज मसले हल ना होने सूरत विच एसएसपी एस दे पुतले फूकण कालान ਤਾਰਕ ਪਾਰਿਤ ਨੌਜਵਾਨ ਸਭਾ ਨੇ थाना सदर ਮੁਖੀ ਫਾਜ਼ਿਲકા ਮੈਡਮ ਸ਼ਿਮਲਾ ਰਾਣੀ ਦਾ ਪੁਤਲਾ ਫੁਕਿਆ ਗਿਆ ਇਸ ਤੋਂ ਐਸਐਚਓ ਮੈਡਮ ਦਾ ਬਣਾਇਆ ਪੁਤਲਾ ਪ੍ਰਤਾਪ ਬਾਗ ਤੋਂ ਚੁੱਕ ਕੇ ਸ਼ਹਿਰ ਦੀ ਬਾਜ਼ਾਰਾ ਵਿੱਚ ਰੋਜ਼ ਪ੍ਰਦਰਸ਼ਨ ਕਰਦੇ ਹੋਏ थाना सदर ਫਾਜ਼ਿਲਕਾ ਦੇ ਗੇਟ ਅੱਗੇ ਪੁਤਲਾ ਫੁਕ ਕੇ ਪ੍ਰਦਰਸ਼ਨ ਕੀਤਾ ਗਿਆ ਇਸ ਪੁਤਲਾ ਫੁਕ ਪ੍ਰਦਰਸ਼ਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਸਭਾ ਦੇ ਜ਼ਿਲ੍ਹਾ ਸਕੱਤਰ ਸ਼ਬੀਹ ਚੰਗੜਪੈਣੀ ਅਤੇ ਗੁਰਦੀਆਲ ਤਾਬਾ ਨੇ ਕਿਹਾ ਕਿ ਬੀਤੇ ਕੁਝ ਦਿਨ ਪਹਿਲਾਂ ਐਸਐਚਓ ਸਦਰ ਦੇ ਨਾਲ ਸੰਬੰਧਿਤ ਲੰਬਿਤ ਪਈ ਮਿਲੀ ਨੂੰ ਲੈ ਕੇ ਇਤਨੀ ਢੰਗ ਕੀਤੀ ਸੀ उना सारे मसलसा दिता पर अपनी कही गल तो कहा कि सारे मामले गए हल नहीं किया गया जिस वजह मजबूर होना अगे की जे इस तो भी पुलिस प्रशासन मसल नहीं करेगा तार डी एस पी एस एस पी पुतला फूकण तो ਕਰੇ ਨਹੀਂ ਕਰਨਗੇ ਜਿਹੜਾ ਅਸੀਂ ਪਤਲਾ ਫੋਕ ਮਜਾਰਾ ਕਰ ਰਹੇ ਆ ਮੈਂ ਕੁਲਦੀਪ ਬਕੂਸ਼ਾ ਤਹਿਸੀਲ ਪ੍ਰਦਾਨ ਸਰਬਰਤ ਨੌਜਨ ਸਭਾ ਅਸੀਂ ਇਸ ਲਈ ਮਜਬੂਰ ਹੋਏ ਆ ਜਿਹੜਾ ਪਤਲਾ ਫੋਕ ਮਜਾਰੇ ਲਈ ਵੀ ਪਿਛਲੇ ਲੰਬੇ ਸਮੇਂ ਤੋਂ ਕਈ ਮਸਲੇ ਸਾਡੇ ਪੈਂਡਿੰਗ ਰੱਖ ਛੱਡੇ ਆ ਜਿਹੜਾ ਸਦਰ ਥਾਣਾ ਹੈ ਉਹ ਹੁਣ ਤੱਕ ਜਿਹੜਾ ਅਸੀਂ ਗੱਲ ਮਹਿਸੂਸ ਕੀਤੀ ਗਈ ਹੈ ਵੇ ਇੱਕ ਲੁੱਟ ਦਾ ਅੱਡਾ ਬਣ ਚੁੱਕਿਆ ਹੈ ਕਿਸੇ ਨੂੰ ਇਨਸਾਫ ਦੇਣ ਦੀ ਥਾਂ ਤੇ ਬਸ ਲੋਕਾਂ ਨੂੰ ਜਿਹੜੇ ਬੇ ਕਸੂਰ ਲੋਕ ਉਹਨਾਂ ਤੇ ਉਲਟਾ ਪਰਚੇ ਝੂਠੇ ਕਰਕੇ ਤੇ ਉਹਨਾਂ ਨੂੰ ਲੁੱਟਿਆ ਲੁੱਟਕੁੱਟ ਕੀਤੀ ਜਾ ਰਹੀ ਹੈ ਉਹਨਾਂ ਦੇ ਨਾਲ ਤੇ ਕੋਈ ਇਨਸਾਫ ਜਿੰਨਾ ਤੇ ਕੋਈ ਪਰਚਾ ਦਰਜ ਹੁੰਦਾ ਦੂਸਰੀ ਪਾਰਟੀ ਤੇ ਤੇ ਉਹਨਾਂ ਤੋਂ ਪੈਸੇ ਲੈ ਕੇ ਤੇ ਜਿਹੜਾ ਕਾਰਵਾਈ ਕਰਨ ਦੀ ਬਜਾਏ ਇੱਕ ਪੈਸੇ ਦਾ ਦੰਦਾ ਬਣਾ ਰਿਹਾ ਹੈ ਜਿਹੜਾ ਨਿਆਂ ਦੇਣ ਦੀ ਥਾਂ ਤੇ ਲੋਕਾਂ ਦੇ ਨਾਲ ਬੜੀ ਬੇਨਸਾਫੀ ਕੀਤੀ ਜਾ ਰਹੀ ਹੈ ਅਸੀਂ ਉਸ ਦਾ ਸਖਤ ਸ਼ਬਦਾ ਵਿੱਚ ਨਿੰਦਾ ਕਰਦੇ ਹਾਂ ਕਿਉਂਕਿ ਪਿੱਛੇ ਕਾਫੀ ਸਮੇਂ ਤੋਂ ਐਸਚਓ ਮੈਡਮ ਸ਼ਿਮਲਾ ਰਾਣੀ ਦੇ ਨਾਲ ਵੀ ਸਾਡੀ ਮੁਲਾਕਾਤ ਮੀਟਿੰਗ ਹੁੰਦੀ ਰਹੀ ਹੈ ਤੇ ਸਾਨੂੰ ਇਹੀ ਪ੍ਰੋਸਾ ਦਿੱਤਾ ਜਾ ਰਿਹਾ ਸੀਗਾ ਵੀ ਜਿਹੜੇ ਮਸਲੇ ਤੁਹਾਡੇ ਹੈਗੇ ਆ ਬਿਲਕੁਲ ਜੈਨੂਨ ਹੈਗੇ ਆ ਤੇ ਉਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੋ ਵੀ ਦੋਸ਼ੀ ਜਿਹੜੇ-ਜਿਹੜੇ ਮਸਲਿਆਂ ਦੇ ਵਿੱਚ ਪਾਏ ਜਾਂਦੇ ਆ ਤੇ ਜੇ ਲੰਬੇ ਸਮੇਂ ਤੋਂ ਜਿਹੜੇ اٹਕੇ ਮਸਲਿਆਂ ਤੇ ਕੋਈ ਕਾਰਵਾਈ ਨਾ ਹੋਵੇ ਤੇ ਇਨਸਾਫ ਕਿੱਥੋਂ ਮਿਲ ਜੂਗਾ ਬੇਕਸੂਰ ਲੋਕਾਂ ਨੂੰ ਜਿਹੜੇ ਇਨਸਾਫ ਚਾਹੁੰਦੇ ਆ ਇਨਸਾਫ ਚੰਦ ਕਰਦੇ ਆ ਸਾਡੀ ਐਸਐਸਪੀ ਸਾਹਿਬ ਨਾਲ ਵੀ ਮੀਟਿੰਗ ਹੋਈ ਪਰ ਸਿਵਾਏ ਲਾਰਿਆਂ ਤੋਂ ਐਸਐਸਪੀ ਸਾਹਿਬ ਨੇ ਵੀ ਸਾਨੂੰ ਕੁਝ ਨਹੀਂ ਪੱਲੇ ਪਾਇਆ ਤਾਂ ਅਸੀਂ ਪਾਰਟੀ ਦੇ ਵਿੱਚ ਇਹ ਫੈਸਲਾ ਲਿਆ ਵੀ ਹੁਣ ਅਸੀਂ ਤਿੱਖਾ ਸੰਘਰਸ਼ ਕਰਾਂਗੇ ਅਸੀਂ ਟਾਈਮ ਦਿੱਤਾ ਸੀ ਪਿੱਛੇ ਤਿੰਨ ਦਿਨ ਪਹਿਲਾਂ ਮੀਟਿੰਗ ਹੁੰਦੀ ਆ ਸਾਡੀ ਐਸਐਸਪੀ ਸਾਹਿਬ ਨਾਲ ਤਾਂ ਅਸੀਂ 2 ਦਿਨ ਦਾ ਹੀ ਟਾਈਮ ਦਿੱਤਾ ਸੀ ਪਰ ਉਹਨਾਂ ਨੇ ਅਜੇ ਤੱਕ ਇੱਕ ਵੀ ਜਿਹੜਾ ਮਸਲਾ ਹੈਗਾ ਉਹਦੇ ਤੇ ਜਿਹੜਾ ਪੂਰੇ ਨਹੀਂ ਉਤਰੇ ਉਹਨੂੰ ਹੱਲ ਨਹੀਂ ਕੀਤਾ ਕਿਸੇ ਤੇ ਕਾਨੂੰਨੀ ਕਾਰਵਾਈ ਨਹੀਂ ਹੋਈ ਜਿਵੇਂ ਕਿ ਕਈ ਮਾਮਲੇ ਸਾਥੀ ਨੇ ਦੱਸੇਗੇ ਮਿਆਣੀ ਪਿੰਡ ਦਾ ਮਾਮਲਾ ਹੈ ਇੱਕ ਨਵੇਂ ਮਹੀਨੇ ਮੇਰੇ ਪਿੰਡ ਬੱਕੂ ਸ਼ਾਹ ਦਾ ਮਾਮਲਾ ਹੈ ਜਿਹੜਾ ਲੜਕੀ ਦੇ ਨਾਲ ਬਲਾਤਕਾਰ ਹੁੰਦਾ ਤੇ ਉਹਨਤੇ ਕੋਈ ਅਜੇ ਤੱਕ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਮੁੰਡੇ ਵਾਲਿਆਂ ਤੇ ਉਹਨਾਂ ਤੋਂ ਪੈਸੇ ਲੈ ਕੇ ਤੇ ਉਲਟਾ ਉਹਨਾਂ ਜਿਹੜੀ ਲੜਕੀ ਵਾਲਿਆਂ ਤੇ ਝੂਠਾ ਪਰਚਾ ਦਰਜ ਕਰ ਦਿੱਤਾ ਗਿਆ ਜਰਾਨਾਸ਼ ਬੇਗ ਸਿੰਘ ਸਰਬਰਤ ਨੌਜ ਸਭਾ ਜ਼ਿਲ੍ਹਾ ਸਕੱਤਰ ਫਾਜ਼ਿਲਕਾ ਅਸੀਂ ਅੱਜ ਫਾਜ਼ਿਲਕਾ ਥਾਣਾ ਸਦਰ ਐਸ ਐਚਓ Shimla ਦਾ ਪਤਲਾ ਫੁਕਣ ਜਾ ਰਹੇ ਆ ਇਹ ਪਤਲਾ ਫੁਕਣ ਵਾਸਤੇ ਅਸੀਂ ਕਿਉਂਕਿ ਪਹਿਲਾਂ ਵੀ ਸਾਡੇ ਕਿਉਂਕਿ 10 ਮਸਲੇ ਸੀ ਅਲੱਗ-ਅਲੱਗ ਬਲਾਕ ਫਾਜ਼ਲਕਾ ਦੇ ਥਾਣਾ ਸਦਰ ਨਾਲ ਸੰਬੰਧਤ ਬਕਾਇਦਾ ਪਹਿਲੇ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਸੀ ਸਾਰੇ ਮਾਮਲੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਤਾਂ ਉਸ ਤੋਂ ਬਾਅਦ ਦੁਬਾਰੀ ਅਸੀਂ ਜਿਹੜਾ ਇਹਨਾਂ ਦਾ ਪਤਲਾ ਫੁਕਣ ਦਾ ਪ੍ਰੋਗਰਾਮ ਬਣਾਇਆ ਸੀ ਸਾਡੀ ਜਥੇਬੰਦੀ ਵੱਲੋਂ ਪਰ ਇਹਨਾਂ ਵੱਲੋਂ ਬਕਾਇਦਾ ਸਾਡੇ ਨਾਲ ਮੀਟਿੰਗ ਕਰਕੇ ਔਰ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਤੁਹਾਡੇ ਸਾਰੇ ਯੋਗ ਮਾਮਲੇ ਨੇ ਇਹਨਾਂ ਤੇ ਤੁਰੰਤ ਕਾਰਵਾਈ ਕਰਕੇ ਤੇ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ ਪਰ ਇੱਕ ਹਫਤੇ ਤੋਂ ਬਾਅਦ ਸਮਾਂ ਬੀਤ ਜਾਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਉਸ ਤੋਂ ਬਾਅਦ ਸਾਡੇ ਵੱਲ ਬਕਾਇਦਾ ਐਸਐਸਪੀ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਗਿਆ ਐਸਐਸਪੀ ਨਾਲ ਮਿਲਿਆ ਗਿਆ ਤਾਂ ਐਸਐਸਪੀ ਸਾਹਿਬ ਵੱਲੋਂ ਵੀ ਵਿਸ਼ਵਾਸ ਦਵਾਇਆ ਗਿਆ ਕਿ ਦੋ ਦਿਨਾਂ ਦੇ ਵਿੱਚ ਇਹ ਤੁਹਾਡੇ ਮਾਮਲੇ ਜਿਹੜੇ ਨੇ ਇਹਨਾਂ ਦਾ ਹੱਲ ਕੀਤਾ ਜਾਵੇਗਾ ਪਰ ਅੱਜ ਤੱਕ ਨ ਕੋਈ ਸਾਡਾ ਹੱਲ ਨਹੀਂ ਕੀਤਾ ਗਿਆ ਜਿਸ ਦੇ ਰੋਸ ਵਜੋਂ ਅਸੀਂ ਐਸਐਚਓ ਸਦਰ ਫਾਜ਼ਲ ਕਾ ਚਿਮਲਾ ਰਾਣੀ ਦਾ ਅੱਜ ਪਤਲਾ ਫੋਕ ਰਹੇ ਆ ਤਾਂ ਇਸ ਤੋਂ ਬਾਅਦ ਜਿਹੜਾ ਹੈ ਅਗਲੀ ਕਾਰਵਾਈ ਜਿਹੜੀ ਹੈ ਅਸੀਂ ਇਹ ਪਤਲਾ ਫੋਕ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਅਸੀਂ ਆਪ ਦੀ ਕਮੇਟੀ ਦੀ ਮੀਟਿੰਗ ਸਾਧ ਕੇ ਤੇ ਉਹ ਵੀ ਨਵਾਂ ਐਲਾਨ ਕਰਾਂਗੇ ਅੱਜ ਜਿਹੜੇ ਸਾਡੇ ਥਾਣਾ ਸਦਰ ਦੇ ਖਿਲਾਫ ਇਹ ਕਾਰਵਾਈ ਹੈ ਪਰ ਇਹ ਮਤ ਕੋਈ ਭੁੱਲੇ ਵੀ ਕੱਲੀ ਐਸਐਚਓ ਦੇ ਖਿਲਾਫ ਇਹ ਹੈ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਸਹੀ ਨਹੀਂ ਉਹਦੇ ਖਿਲਾਫ ਹੈ ਤੇ ਅਗਲਾ ਪ੍ਰੋਟੈਸਟ ਜਿਹੜਾ ਹੈ ਉਹ ਜਿਵੇਂ ਪੌੜੀ ਦਾਰ ਪੌੜੀ ਸਟੈਪ ਵਾਈਜ਼ ਸਟੈਪ ਜਿਵੇਂ ਅੱਜ ਐਸਐਚਓ ਦਾ ਪਤਲਾ ਫੂਕ ਰਹੇ ਆ ਫਿਰ ਡੀਐਸਪੀ ਦਾ ਤੇ ਐਸਐਸਪੀ ਦਾ ਅਸੀਂ ਜੇ ਸਾਨੂੰ ਨਾ ਇਨਸਾਫ ਦਿੱਤਾ ਗਿਆ ਜਿਹੜੇ ਸਾਡੇ ਮਾਮਲਿਆਂ ਦੇ ਵਿੱਚ ਤਾਂ ਅਸੀਂ ਲਗਾਤਾਰ ਜਿਹੜੇ ਸਬੰਧਤ ਉੱਚ ਅਫਸਰ ਨੇ ਉਹਨਾਂ ਦੇ ਵੀ ਪਤਲੇ ਫੁਕਾਂਗੇ ਅੱਜ ਅਸੀਂ ਮਾਨਯੋਗ ਜਿਹੜੀ ਸਾਡੀ ਐਸਐਚਓ ਹੈ ਸਦਰ ਥਾਣਾ ਫਾਜ਼ਲਕਾਰ ਬੀਬੀ ਸ਼ਿਮਲਾ ਰਾਣੀ ਉਹਦਾ ਪਤਲਾ ਫੂਕਣ ਵਾਸਤੇ ਆਏ ਆ ਉਹਦਾ ਕਾਰਨ ਇਹ ਹੈ ਕਿ ਲੰਬੇ ਸਮੇਂ ਤੋਂ ਜਿਹੜੇ सदर थाना ਫਾਜ਼ਲਕਾ ਦੇ ਵਿੱਚ ਮੁਕਦਮੇ ਹੋਏ ਐ ਜਾਇਜ਼ ਨਜਾਇਜ਼ ਜੋ ਵੀ ਐ ਉਹਨਾਂ ਤੇ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਜਾ ਰਹੀ ਸਹੀ ਜਿਹੜੀ ਕਾਰਵਾਈ ਬਣਦੀ ਐ ਉਹ ਅੱਜ ਤੱਕ ਨਹੀਂ ਹੋਈ ਕਿਉਂਕਿ ਇਹਨਾਂ ਦੀ ਆਪਣੀ ਮਜਬੂਰੀ ਹੋ ਸਕਦੀ ਐ ਕਿ ਇੱਕ ਜਿਹੜਾ ਥਾਣੇ ਦੇ ਵਿੱਚ 30 ਦਿਨ ਤੋਂ ਬਾਅਦ ਐਸਐਚਓ ਨੂੰ ਮੌਕਾ ਹੀ ਨਹੀਂ ਦਿੱਤਾ ਜਾਂਦਾ ਕਿ ਉਹ ਸਹੀ ਤਰੀਕੇ ਨਾਲ ਕੰਮ ਕਰ ਸਕੇ ਬੀਬੀ ਨਾਲ ਸਾਡਾ ਕੋਈ ਨਿੱਜੀ ਵਿਰੋਧ ਨਹੀਂ ਹੈ ਪਰ ਇਹ ਜਿਹੜੀ ਬੀਬੀ ਹੈ ਇਹ ਵਾਅਦੇ ਕਰਕੇ ਨਾਲ ਦੀ ਨਾਲ ਮੁੱਕਰ ਜਾਂਦੇ ਆ ਅਸੀਂ ਪਹਿਲੇ ਵੀ ਇੱਕ ਵਾਰ ਇਕੱਠੇ ਹੋਏ ਸੀ ਪਰ ਇਹਨਾਂ ਨੇ ਭਰੋਸਾ ਦਿੱਤਾ ਸੀ 7-8 ਮਸਲੇ ਸੀਗੇ ਉਹ ਮਿਆਣੀ ਵਸਤੀ ਦਾ ਹੋਵੇ ਕਿਉਂਕਿ ਉੱਥੇ ਪੁਲਿਸ ਨੇ ਜਾ ਕੇ ਲੜਕੀ ਦੇ ਨਾਲ ਮਾਰਕੁੱਟ ਕੀਤੀ ਹੈ ਉਹ ਵੀ ਅਜੇ ਕੋਈ ਕਾਰਵਾਈ ਨਹੀਂ ਕੀਤੀ ਜੱਟ ਵਾਲੀ ਦੇ ਵਿੱਚ ਇੱਕ ਝੂਠਾ ਕਹਾਣੀ ਬਣਾ ਕੇ ਇੱਕ ਜਿਹੜੇ ਮੋਤਵਾਰ ਲੋਕ ਬੰਦੇ ਆ ਉਹ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜਾ ਬਲਾਕ ਪ੍ਰਧਾਨ ਹੈ ਔਰ ਉਹਨਾਂ ਦੀ ਜਿਹੜੀ ਮੈਡਮ ਹੈ ਉਹ ਮੌਜੂਦਾ ਐਮਸੀ ਹੈ ਉਹਨਾਂ ਦੇ ਉੱਪਰ ਵੀ ਜਿਹੜਾ ਐਮਸੀ ਦੇ ਉੱਪਰ ਤਾਂ ਪਰਚਾ ਭਾਵੇਂ ਨਹੀਂ ਕੀਤਾ ਪਰ ਬਲਾਕ ਪ੍ਰਧਾਨ ਦੇ ਉੱਪਰ ਚੋਰੀ ਦਾ ਮਕਦਮਾ ਦਰਜ ਕਰ ਦੇਣਾ ਇਹ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਔਰ ਉਹਦੇ ਸਬੰਧ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਤੁਹਾਨੂੰ ਇਨਸਾਫ ਦੇਵਾਂਗੇ ਬੱਖੂ ਸ਼ਾਦਾ ਮਾਮਲਾ ਹੈ ਨਵੇਂ ਮੁੰਬੇ ਦਾ ਮਾਮਲਾ ਹੈ ਔਰ ਹੋਰ ਵੀ ਜਿਹੜਾ ਜਿਵੇਂ ਸੁਰੇਸ਼ ਵਾਲੇ ਜਿਹੜਾ ਉਹ ਦੇਰੀ ਕਰਨ ਕਰਕੇ ਦੁਬਾਰਾ ਲੜਾਈ ਝਗੜੇ ਹੋ ਰਹੇ ਆ ਇਹ ਸਾਰੀ ਦੀ ਸਾਰੀ ਐਸਐਚਓ ਮੈਡਮ ਦੀ ناکامی ਹੈ ਔਰ ਜਦੋਂ ਕੋਈ ਪ੍ਰੈਸ਼ਰ ਪੈਂਦਾ ਤਾਂ ਇਹਨਾਂ ਨੂੰ ਹਟਾ ਦਿੱਤਾ ਜਾਂਦਾ ਬਦਲ ਦਿੱਤਾ ਜਾਂਦਾ ਪਰ ਬਦਲਣ ਤੋਂ ਬਾਅਦ ਪ੍ਰਸ਼ਾਸਨ ਕਰਦਾ ਕੀ ਹੈ ਇੱਕ ਥਾਣੇ ਚੋਂ ਹਟਾ ਕੇ ਦੂਜੇ ਥਾਣੇ ਚ ਜਿਹੜਾ ਉਹਨਾਂ ਨੂੰ ਤਣਾਤ ਕਰ ਦੇਣਾ ਵੀ ਭਾਈ ਜੇ ਉਹ ਇੱਥੇ ਨਹੀਂ ਠੀਕ ਕਰ ਪਾਇਆ ਤਾਂ ਅਗਲੇ ਥਾਣੇ ਚ ਕਿਵੇਂ ਠੀਕ ਕਰੂਗਾ ਇਹ ਸਾਡੀ ਸਰਕਾਰ ਨੂੰ ਬੇਨਤੀ ਵੀ ਹੈ ਕਿ ਘੱਟੋ ਘੱਟ ਜੇ ਡੀਸੀ ਮੈਡਮ ਇੱਥੇ 3 ਸਾਲ ਦਾ ਉਹਨਾਂ ਦਾ ਟਾਈਮ ਪੀਰੀਅਡ ਹੁੰਦਾ ਹੈ ਐਸਐਸਪੀ ਦਾ ਸਾਲ 2 ਸਾਲ ਦਾ ਹੁੰਦਾ ਹੈ ਬਾਕੀ ਕਲਾਸ 1 ਅਫਸਰਾਂ ਦੇ ਸਾਲ 2 ਸਾਲ ਉਹ ਰਹਿੰਦੇ ਆ ਪਰਮਾਨੈਂਟ ਤੇ ਭਾਈ ਜਿਹੜੇ ਆ ਐਸ ਐਚਓ ਐ ਇਹਨਾਂ ਨੂੰ ਤੁਸੀਂ ਮਹੀਨੇ-ਮਹੀਨੇ ਬਾਅਦ ਬਦਲ ਦੋਗੇ ਤੇ ਇਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਆਪਦੇ ਏਰੀਏ ਦੀ ਅਸੀਂ ਤਾਂ ਬੇਨਤੀ ਕਰਦੇ ਆ ਕਿ ਇਹਨਾਂ ਦਾ ਵੀ 3-3 ਸਾਲ ਦਾ ਟਾਈਮ ਪੀਰੀਅਡ ਬਾਉਂਡ ਕਰੋ 3 ਸਾਲ ਇੱਕ ਥਾਣੇ ਦੇ ਵਿੱਚ ਰਹਿਣ ਜੇ ਕੋਈ ਇਹ ਨਾਕਾਮੀ ਕਰਦੇ ਆ ਤੇ ਫਿਰ ਪਰਮਾਨੈਂਟ ਇਹਨਾਂ ਦੀ ਟਿਕਟ ਕਰਕੇ ਇਹਨਾਂ ਨੂੰ ਘਰ ਭੇਜਣ ਵਾਲਾ ਕੰਮ ਵੀ ਹੋਣਾ ਚਾਹੀਦਾ ਅਸੀਂ ਇਹ ਨਹੀਂ ਕਹਿੰਦੇ ਕਿ ਲੁੱਟ ਸੁੱਟ ਕਰੀ ਜਾਣ ਪਰ ਜੇ ਤੁਸੀਂ ਮਹੀਨੇ ਵਾਸਤੇ ਲਾਓਗੇ ਤੇ ਭਾਈ ਲੁੱਟ ਖਸੁੱਟ ਤਾਂ ਉਹ ਕਰਨੀਗੇ ਨਾ ਅਸੀਂ ਬੇਨਤੀ ਕਰਦੇ ਆ ਐਸਐਸਪੀ ਸਾਹਿਬ ਨੂੰ ਕਿ ਅਜੇ ਵੀ ਸਮਾਂ ਹੈਗਾ ਨਹੀਂ ਤਾਂ ਤੁਹਾਨੂੰ ਮਿਲੇ ਆ ਵਾਰ-ਵਾਰ ਤੁਸੀਂ ਮਿੱਠੀ ਗੋਲੀ ਦੇ ਦਿਓ ਐਸਐਸਪੀ ਸਾਹਿਬ ਨਾਲੋਂ ਜ਼ਿਆਦਾ ਸਾਨੂੰ ਲੱਗਦਾ ਹੈ ਕਿ ਇਹਨਾਂ ਦੇ ਰੀਡਰ ਸਾਹਿਬ ਕੰਮ ਕਰ ਰਹੇ ਆ ਰੀਡਰ ਸਾਹਿਬ ਦੀ ਉਹ ਤਨਵੀ ਜਿਹੜੀ ਟੂਨਿੰਗ ਜਿਹੜੀ ਮੀਟਿੰਗ ਦੇ ਦੌਰਾਨ ਸਾਨੂੰ ਠੀਕ ਨਹੀਂ ਲੱਗੀ ਇਸ ਕਰਕੇ ਐਸਐਸਪੀ ਸਾਹਿਬ ਹੱਥ ਜੋੜ ਕੇ ਬੇਨਤੀ ਕਰਦੇ ਆ ਇਹ ਮਾਮਲਾ ਤੁਸੀਂ ਆਪਣੇ ਹੱਥ ਵਿੱਚ ਲੋ ਇਹ ਰੀਡਰ ਦੇ ਸਹਾਰੇ ਨਾ ਛੱਡੋ ਤੁਹਾਡਾ ਰੀਡਰ ਬਹੁਤ ਗੜਬੜ ਕਰ ਰਿਹਾ ਹੈ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਇਹਨੂੰ ਤੁਰੰਤ ਹੱਲ ਕਰੋ ਵਰਨਾ ਸਟੈਪ ਬਾਈ ਸਟੈਪ ਜਿਹੜਾ ਸ਼ੁਭੇਗ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਉਸ ਤਰ੍ਹਾਂ ਦੀ ਫਿਰ ਕਾਰਵਾਈ ਕਰਨ ਲਈ ਮਜਬੂਰ ਹੋਵਾਂਗੇ ਅਸੀਂ ਬੇਨਤੀ ਕਰਦੇ ਆ ਕਿ ਇੱਕ ਦੋ ਦਿਨ ਦੇ ਵਿੱਚ ਸਾਰੇ ਮਸਲੇ ਹੱਲ ਕਰੋ ਨਹੀਂ ਤਾਂ ਫਿਰ ਅਸੀਂ ਵੱਡਾ ਸੰਘਰਸ਼ ਕਰਨ ਲਈ ਤਿਆਰ ਹਾਂ ਇਸ ਸਬੰਧੀ ਜਦੋਂ ਥਾਣਾ ਸਦਰ ਫਾਜ਼ਿਲਕਾ ਦੀ ਮੁਖੀ ਮੈਡਮ ਸ਼ਿਮਲਾ ਰਾਣੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਗੱਲ ਸੱਚ ਹੈ ਕਿ ਇਹਨਾਂ ਦੇ ਕਈ ਮਾਮਲੇ ਮੇਰੇ ਜੁਆਇਨ ਕਰਨ ਤੋਂ ਪਹਿਲਾਂ ਦੇ ਲੰਬੇ ਪ੍ਰੇਹ ਹਨ ਪਰੰਤੂ ਲਗਾਤਾਰ ਲੱਗ ਰਹੀਆਂ ਡਿਊਟੀਆਂ ਕਰਨ ਸਮਾਂ ਨਾ ਹੋਣ ਕਰਕੇ ਅਜੇ ਤੱਕ ਉਹਨਾਂ ਦੇ ਮਸਲੇ ਹੱਲ ਨਹੀਂ ਹੋ ਸਕੇ ਉਹਨਾਂ ਕਿਹਾ ਕਿ ਪ੍ਰਦਰਸ਼ਨ ਕਾਰੀਆਂ ਦੇ ਮਾਮਲੇ ਤੁਰੰਤ ਹੱਲ ਕੀਤੇ ਜਾਣਗੇ ਫਾਜ਼ਿਲਕਾ ਤੋਂ ਠੇਠ ਪੰਜਾਬੀ ਟੀਵੀ ਲਈ ਪੱਤਰਕਾਰ ਪਰਮਜੀਤ ਤਵਾ